ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੀਟੀਸੀ న్యూਸ ਤੇ ਮੈਂ ਤੁਹਾਡੇ ਨਾਲ ਲਾਡੀ ਲਵੀ ਅੱਜ ਆਪਣੇ ਨਾਲ ਨੇ ਫਿਲਮ ਜਗਤ ਦੇ ਜਾਣਿਆ ਪਛਾਣਿਆ ਨਾਮ ਸੀਨੀਅਰ ਅਦਾਕਾਰ ਯੋਗਰਾਜ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਭ ਤੋਂ ਪਹਿਲਾਂ ਮੈਨੂੰ ਦੱਸੋ ਇਹ ਸੇਤਾ ਕਿਵੇਂ ਨੇ ਬਹੁਤ ਚੜ੍ਹਦੀ ਕਲਾ ਜੀ ਉਸ ਤੋਂ ਵਧੀਆ ਕੀ ਹੋ ਸਕਦਾ ਕਿ ਇੰਨੇ ਆਪਰੇਸ਼ਨ ਹੋਣ ਤੋਂ ਬਾਅਦ ਇੰਨੀ ਸੱਟਾਂ ਲੱਗਣ ਤੋਂ ਬਾਅਦ ਇੰਨਾ ਬਿਮਾਰ ਰਹਿਣ ਤੋਂ ਬਾਅਦ ਤੇ ਉਹ ਸਕਾਲਪੁਰਖ ਨੇ ਗੁਰੂ ਕਰਨ ਅਸ਼ੀਦਾ ਸਿੰਘਾਂ ਨੇ ਬਾਬਾ ਦੀਪ ਸਿੰਘ ਨੇ ਮੈਨੂੰ ਨਵਾਂ ਨਕੂਰ ਰੱਖਿਆ ਚੜਦੀ ਕਲਾ ਅੱਛਾ ਤੁਹਾਡੀ ਨਵੀਂ ਫਿਲਮ ਆ ਰਹੀ ਹੈ ਜੀ ਤੇਰੀਆਂ ਮੇਰੀਆਂ ਹੇਰਾ ਫੇਰੀਆਂ ਇਸ ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਆ ਆਈ ਥਿੰਕ ਬੇਸਿਕਲੀ ਜਦ ਦੀ ਮੈਂ ਕਾਮੇਡੀ ਸ਼ੁਰੂ ਕੀਤੀ ਹੈ ਆ ਯਾ ਸ਼ੁਰੂ ਮੈਨੂੰ ਕਰਵਾਈ ਗਈ ਹੈ ਚੰਗੇ ਚੰਗੇ ਰਾਈਟਰਾਂ ਤੋਂ ਅੰਬਰ ਜੀ ਨੇ ਪਹਿਲੀ ਪਿਕਚਰ ਲਿਖੀ ਸੀਗੀ ਗੋਰਿਆਂ ਨੂੰ ਦਫਾ ਕਰੋ ਫਿਰ ਲੱਭ ਪੰਜਾਬ ਫਿਰ ਉਹਨਾਂ ਦੀ ਪਿਕਚਰ ਸੀ ਕੰਜੀ ਡਾਇਰੈਕਟਰ ਸੀਗੇ ਹੋਰ ਤਰ੍ਹਾਂ ਤਰ੍ਹਾਂ ਦੇ ਡਾਇਰੈਕਟਰ ਆਏ ਤੇ ਕਾਮੇਡੀ ਮੇਰਾ ਸਬਜੈਕਟ ਸੀਗਾ ਨਹੀਂ ਐਕਚੁਅਲੀ ਬੇਸਿਕਲੀ ਪਰ ਉਹ ਮੈਂ ਤੁਹਾਨੂੰ ਦੱਸਿਆ ਕਿ ਕਈ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੇ ਧਰਮਪਾਜੀ ਨੇ ਸ਼ੁਰੂ ਕੀਤੀ ਕਾਮੇਡੀ ਤਾਂ ਸਾਰੇ ਕਾਮੇਡੀਅਨ ਫੇਲ ਹੋ ਗਏ ਆ ਖੈਰ ਉਹ ਹੀਰੋ ਸੀਗੇ ਉਦੋਂ ਮੈਨੂੰ ਕੈਰੈਕਟਰ ਰੋਲਸ ਕਰਨਾ ਪਿਆ ਪੈ ਰਹੇ ਸੋ ਆਈ ਥਿੰਕ ਇਸ ਫਿਲਮ ਦੇ ਵਿੱਚ ਵੀ ਇੱਕ ਬੜਾ ਕੈਰੈਕਟਰ ਹੈਗਾ ਕਾਮਿਕ ਕੈਰੈਕਟਰ ਆ ਸਰਦਾਰ ਹੈ ਔਰ ਬੜਾ ਆਊਟਸਪoken ਫਟਾਫਟ ਤੇਜ਼ ਬੋਲਦਾ ਤੇ ਕੋਈ ਗੱਲ ਨੂੰ 10 ਸਟੇਸ਼ਨ ਇਕੱਠੇ ਲਾਏ ਹੁੰਦੇ ਆ ਬੜਾ ਔਖਾ ਸੀਗਾ ਕਿ ਡਾਇਲੌਗਸ ਰਿਟਨ ਡਾਇਲੌਗਸ ਯਾਦ ਕਰੋ ਤੇ ਮੈਂ ਫਿਰ ਇਹ ਸੋਚਿਆ ਮੈਂ ਕਹਾਂ ਜੀ ਭੱਲਾ ਜੀ ਗੱਲ ਹੈ ਵੀ ਤੇ ਮੈਨੂੰ ਖੁੱਲਾ ਛੱਡ ਦਿਓ ਮੈਂ ਯਾਦ ਮੈਂ ਕਰ ਲੈਣਾ ਵੀ ਸੀਨ ਅਦਾ ਕਰਨਾ ਪਹਿ ਸ਼ੁਰੂ ਕਰਦੇ ਹਾਂ ਕਿੱਦਾਂ ਹੋਣਾ ਸੋ ਆਈ ਥਿੰਕ ਜਦ ਪ੍ਰਮਾਤਮਾ ਦੀ ਬਹੁਤ ਮਿਹਰ ਹੋਵੇ ਰੱਬ ਦੀ ਆਲੀ ਹੋਵੇ ਔਰ ਟਾਈਮ ਥੋੜਾ ਉਹਨੇ ਚੰਗਾ ਲੈਂਦਾ ਹੋਵੇ ਤਾਂ ਤੁਸੀਂ ਜੋ ਕਰਦੇ ਹੋ ਠੀਕ ਹੀ ਹੈ ਸੋ ਆਈ ਥਿੰਕ ਇਹ ਵੀ ਇੱਕ ਐਸੀ ਫਿਲਮ ਹੈ ਜਿਹਦੇ ਵਿੱਚ ਆਈ ਬਲੀਵ ਕਿ ਹਰ ਫਿਲਮ ਦੇ ਵਿੱਚ ਕੈਰੈਕਟਰ ਬੜੇ ਚੰਗੇ ਅ ਨਿਭ ਜਾਂਦੇ ਨੇ ਰੱਬ ਨਵਾ ਦਿੰਦਾ ਹੁਣ ਜਿਵੇਂ ਆ ਫਿਲਮ ਆਈ ਹੈ ਕੁੜੀ ਹਰਿਆਣੇ ਵਾਲ ਦੀ ਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਮੇਰਾ ਕੈਰੈਕਟਰ ਮੈਨੂੰ ਪਤਾ ਨਹੀਂ ਇਸ ਵਿੱਚ ਕੀ ਕਰਨਾ ਤੇ ਮੈਂ ਰਾਜੇਸ਼ ਜੀ ਨੂੰ ਕਹਿਣ ਲੱਗਾ ਯਾਰ ਕੀ ਆਪਾਂ ਜੰਗ ਸਿੰਘ ਪਲੇ ਕਰਨਾ ਕਹਿੰਦੇ ਨੇ ਭਾਜੀ ਆਪਾਂ ਇਦਾਂ ਪਲੇ ਕਰਨਾ ਮੈਂ ਕਿਹਾ ਚਲੋ ਸੋ ਗੁੱਸੇ ਨੂੰ ਕਾਮੇਡੀ ਨੂੰ ਐਕਸ਼ਨ ਨੂੰ ਸਾਰਾ ਕੁਝ ਪਲੇ ਕੀਤਾ ਤੇ ਚਲੋ ਲੋਕਾਂ ਨੂੰ ਪਸੰਦ ਆ ਗਿਆ ਹਾਂ ਤੁਸੀਂ ਪੁਖਰਾਜ ਪੱਲਾ ਤੁਹਾਡੇ ਬੱਚਿਆਂ ਵਰਗੇ ਨੇ ਤੁਸੀਂ ਉਹਨਾਂ ਨਾਲ ਕੰਮ ਕੀਤਾ ਕਿਵੇਂ ਦੇ ਲੱਗੇ ਤੁਹਾਨੂੰ ਐਕਟਰ ਦੇਖੋ ਇੱਕ ਨਾ ਖੂਨ ਚ ਗੱਲ ਹੁੰਦੀ ਹੈ ਹਨ ਬਲੱਡ ਲਾਈਨ ਚੱਲ ਹੁੰਦੀ ਹੈ ਯੂਵੀ ਐਡਾ ਵੱਡਾ ਪਲੇਅਰ ਬਣਿਆ ਤਾਂ ਉਹਦਾ ਬਾਪ ਪਲੇਅਰ ਸੀਗਾ ਚਲੋ ਨੂੰ ਨਹੀਂ ਉਹ ਮਕਾਮ ਮਿਲ ਸਕਿਆ ਪੁੱਤ ਨੇ ਹਾਸਲ ਕੀਤਾ ਉਸ ਤੋਂ ਵੱਧ ਕੋਈ ਖੁਸ਼ੀ ਕੀ ਹੋ ਸਕਦੀ ਹੈ ਪਰ ਲਾਹਰ ਸਾਹਿਬ ਆਪ ਬਹੁਤ ਕਮਾਲ ਦੇ ਕਲਾਕਾਰ ਰਹੇ ਤੁਸੀਂ ਤਖ਼ੀਸ ਤੁਹਾਨੂੰ ਯਾਦ ਨਾ ਹੋਣਾ ਇਹ ਉੱਥੇ ਟੀਵੀ ਤੇ ਪਲੇਸ ਬਲੂਜ਼ ਕਰਿਆ ਕਰਦੇ ਸੀਗੇ ਜਲੰਧਰ ਨੂੰ ਟੀਵੀ ਤੇ ਉਹ ਬਲੈਕ ਐਂਡ ਵਾਈਟ ਟੀਵੀ ਸੀ ਤੇ ਇਹਨਾਂ ਦੀ ਦਾ ਜਿਹੜੀ ਕਲਾਸ ਐ ਨੇਚਰਲੀ ਉਹ ਪੁੱਤ ਚੌਣੀ ਆਉਣੀ ਸੀ ਸੋ ਦਿਖਦਾ ਕਿ ਬਲੱਡ ਲਾਈਨ ਉਦਾਂ ਦੀ ਐ ਪੁਖਰਾਜ ਦੇ ਵਿੱਚ ਉਹ ਜੀਨਸ ਨੇ ਆਪਣੇ ਬਾਪ ਦੇ ਉਹ ਬੜਾ ਸਪੌਂਟੇਨੀ ਸੈਕਟਰ ਆ ਉਹ ਵੀ ਸੋ ਸਲੋਲੀ ਸਲੋਲੀ ਆਇਆ ਤੇ ਆਮ ਸ਼ੋਰ ਕਿ ਅੱਗੇ ਬਹੁਤ ਦੂਰ ਜਾਊਗਾ ਤੁਸੀਂ ਨੇ ਜੁਵੀਦਾ ਨਾਮ ਲਿਆ ਬੜੇ ਪੰਜਾਬੀਆਂ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਪੰਜਾਬ ਦਾ ਮੁੰਡਾ ਜਵਰਾਜ ਸਿੰਘ ਤੁਹਾਡਾ ਸੁਪੁੱਤਰ ਅੱਜ ਉਹ ਵਰਲਡ ਕੱਪ T20 ਵਰਲਡ ਕੱਪ ਦੇ ਵਿੱਚ ਬ੍ਰੈਂਡ ਵੈਸਟਰ ਬਣਿਆ ਜਦੋਂ ਇਹ ਪਤਾ ਲੱਗਿਆ ਕਿਵੇਂ ਦਾ ਸੀ ਉਹ ਵਕਤ ਸਭ ਉਸ ਪਰਮਾਤਮਾ ਦੀ ਮਿਹਰ ਹੈ ਜੀ ਮੈਂ ਤਾਂ ਰੋਜ਼ ਸਵੇਰੇ ਜਦ ਰੱਬ ਦੇ ਮੂਰੇ ਹਾਜ਼ਰ ਹੁੰਨਾ ਗੁਰੂਆਂ ਦੇ ਮੂਹਰੇ ਹਾਜ਼ਰ ਹੋਣਾ ਸ਼ਹੀਦਾਂ ਸਿੰਘਾਂ ਦੇ ਮੂਹਰੇ ਹਾਜ਼ਰ ਹੋਣਾ ਬਾਬਾ ਦੀਪ ਸਿੰਘ ਸਾਹਮਣੇ ਹਾਜ਼ਰ ਹੋਣਾ ਤਾਂ ਮੈਂ ਮਾਤਾ ਸਹਿਬ ਕੌਰ ਜੀ ਸਾਹਮਣੇ ਹਾਜ਼ਰ ਹੋਣਾ ਤੇ ਹੀ ਕਹਿਣਾ ਹੁਣ ਵੀ ਮੈਂ ਇੰਨੇ ਜੋਗਾ ਸੀਗਾ ਨਹੀਂ ਤੁਸੀਂ ਇਹ ਅਕਾਲ ਪੁਰਖ ਬਹੁਤ ਕੁਝ ਦਿੱਤਾ ਬਹੁਤ ਕੁਝ ਦਿੱਤਾ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ ਆਪਣੀ ਅਲਫ਼ਾਜ਼ਾਂ ਦੇ ਬਿਆਨ ਨਹੀਂ ਕਰ ਸਕਦਾ ਸਿਰਫ ਰੋ ਕੇ ਤੁਹਾਨੂੰ ਦੱਸ ਸਕਦਾ ਮੈਂ ਕਿੰਨਾ ਕੁ ਮੈਂ ਫੀਲ ਕਰਦਾ ਇਸ ਗੱਲ ਦਾ ਤੇ ਉਹ ਗੱਲ ਜਿਹੜੀ ਯੂਵੀ ਦੀ ਐ ਉਹਨੂੰ ਕੈਂਸਰ ਹੋ ਗਿਆ ਉੱਥੋਂ ਵਾਪਸ ਆਇਆ ਨੌਂ ਵਰਗ ਨੌਂ ਰੱਬ ਨੇ ਕਰਤਾ। ਗੁਰ ਲੋਕ ਕਹਿੰਦੇ ਨੇ ਰੱਬ ਦੇਖਿਆ। ਮੈਂ ਕਹਾਂ ਮੈਂ ਤਾਂ ਰੱਬ ਨੂੰ ਪ੍ਰਤੱਖ ਦੇਖਿਆ ਤੇ ਰੋਜ਼ ਦੇਖਦਾ ਤੇ ਹਰ ਪਲ ਦੇਖਦਾ। ਤੁਹਾਨੂੰ ਨਹੀਂ ਦਿਖਦਾ ਇਹ ਤੁਹਾਡੀ ਬਦਨਸੀਬੀ ਹੈ ਕਿ ਤੁਸੀਂ ਉਹ ਆਖਿਆਰ ਹੀ ਨਹੀਂ ਜ਼ਿੰਦਗੀ ਰੱਖਿਆ ਕਿ ਮੈਂ ਇੱਕ ਦਿਨ ਉਹਦੇ ਕੋਲ ਜਾਣਾ ਤੇ ਉਹਦੇ ਕੋਲੋਂ ਮੈਂ ਆਇਆ। ਸੋ ਆਈ ਥਿੰਕ ਯੂਵੀ ਨੂੰ ਮਿਲਿਆ ਜਾਂ ਜੋ ਮੇਰੇ ਪਰਿਵਾਰ ਨੂੰ ਮਿਲਿਆ ਮੈਨੂੰ ਮਿਲਿਆ ਇਹ ਸਭ ਉਸ ਪ੍ਰਮਾਤਮਾ ਦੀ ਬਹੁਤ ਦਿਆਲੂ ਪ੍ਰਮਾਤਮਾ ਹੈ ਜੀਨੇ ਬਹੁਤ ਕੁਝ ਦਿੱਤਾ ਹੈ। ਇੱਕ ਪਾਸੇ ਬੜੀ ਪ੍ਰਾਊਡ ਦੀ ਗੱਲ ਹੈ ਕਿ ਪੰਜਾਬ ਦੇ ਹਨਾ ਪੰਜਾਬ ਦਾ ਬੜਾ ਨਾਮ ਹੋਇਆ ਬਟ ਦੂਸਰੀ ਸਾਈਡ ਇੱਕ ਐਵੇਂ ਦਾ ਹੋਇਆ ਕਿ ਪਾਕਿਸਤਾਨ ਦੇ ਸਭ ਤੋਂ ਕ੍ਰਿਕਟਰ ਇੱਕ ਸਿੱਖਾਂ ਨੂੰ ਲੈ ਕੇ ਅਰਸ਼ਦੀਪ ਨੂੰ ਲੈ ਕੇ ਸਪੈਸ਼ਲ ਇੱਕ ਬੜੀ ਪੱਦੀ ਸ਼ਬਦਾਵਲੀ ਦੇ ਵਿੱਚ ਇੱਕ ਟੌਂਟ ਮਾਰਦੇ ਆ ਉਸ ਬਾਰੇ ਕੀ ਕਹਿਣਾ ਮੈਂ ਨਾ ਕਈ ਵਾਰੀ ਗੁਰੂਆਂ ਨਾਲ ਬੈਠ ਕੇ ਗੱਲ ਕਰਦਾ ਹਾਂ ਮੈਂ ਹਾਂ ਮੇਰੇ ਵੱਡ ਵਡੇਰਿਓ ਮੇਰੇ ਪਿਆਰਿਓ ਮੇਰੇ ਸੱਜਣੋ ਮੇਰੇ ਗੁਰੂਓ ਇੰਨਾ ਕੁਝ ਤੁਸੀਂ ਸੰਸਾਰ ਵਾਸਤੇ ਕੀਤਾ ਇਨਸਾਨੀਅਤ ਵਾਸਤੇ ਕੀਤਾ ਆਪਣੀਆਂ ਹਉਤੀਆਂ ਦੇਤੀਆਂ ਪਰਿਵਾਰ ਦੇ ਪਰਿਵਾਰ ਤੁਸੀਂ ਆਪਣੇ ਉਹਾਰ ਤੇ ਇੱਕ ਇਹੋ ਜਿhyst ਧਰਤੀ ਤੇ ਤੂੰ ਲੋਕ ਬਣਾਏ ਐ ਜਿਹੜੇ ਇੰਨੇ ਨਾ ਸ਼ੁਕਰੇ ਨੇ ਫਿਰ ਜਦ ਕੋਈ ਇਹੋ ਜਿਹੀ ਬੇਹੋਦਾ ਹਰਕਤ ਕਰਦਾ ਇਹ ਸਾਡੇ ਦੇਸ਼ ਦੀ ਵੀ ਘੱਟ ਨਹੀਂ ਹੁੰਦੀ ਅਸੀਂ ਵੀ ਸਿੱਖਾਂ ਦੇ ਬਾਰੇ ਜੋ ਸੋਚਦੇ ਆ ਕਰਦੇ ਆ ਸਾਨੂੰ ਵੀ ਸ਼ਰਮ ਆਉਣੀ ਚਾਹੀਦੀ ਐ ਡੁੱਬ ਕੇ ਮਰ ਜਣਾ ਚਾਹੀਦਾ ਕਿ ਇਹ ਗੁਰੂਆਂ ਕਰਕੇ ਸਿੱਖਾਂ ਕਰਕੇ ਹੀ ਇਹ ਦੇਸ਼ ਆਜ਼ਾਦ ਫਿਰਦਾ ਤੇ ਤੁਹਾਨੂੰ ਸਾਹ ਆਉਂਦਾ ਲੇਕਿਨ ਜਿਆਦਾ ਹੁਜੂਕ ਅਲਫਾਜ਼ ਮੈਂ ਸੁਣਦਾ ਤਾਂ ਮੈਂ ਇੱਕੋ ਗੱਲ ਕਹਿਣਾ ਕਿ ਤੁਸੀਂ ਕਦੇ ਮਸਤ ਹਾਥੀ ਦੇਖਿਆ ਹੁਣਾ ਉਹ ਤੁਰਿਆ ਜਾਂਦਾ ਹੁੰਦਾ ਤੇ ਉੱਥੇ ਖਾਲਸਾ ਸਿੰਘ ਦੇ ਉੱਤੇ ਬੈਠਾ ਤੇ ਪਾਠ ਕਰਦਾ ਵਾਹਿਗੁਰੂ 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 ਕਰਦਾ ਜਾਂਦਾ ਹੁੰਦਾ ਤੂੰ ਹੀ ਤੂੰ ਹੀ ਤੇ ਥੱਲੇ ਨਾ ਕੁੱਤੇ ਭੌਂਕਦੇ ਹੁੰਦੇ ਆ ਵਾ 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 ਟੌਂ ਟੌਂ ਕੁੱਤੇ 100 ਗਲੀਆਂ ਦੇ ਕੁੱਤੇ ਇਕੱਠੇ ਹੋ ਜਾਂਦੇ ਆ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਮਸਤ ਰੱਬ ਦਾ ਨਾਮ ਲੈ ਕੇ ਤੁਰੇ ਜਾਂਦਾ ਕਿ ਤੁਸੀਂ ਪੰਜਾਬੀ ਇੰਡਸਟਰੀ ਨੂੰ ਬੜਾ ਸੰਜੋਗ ਕੇ ਸੰਭਾਲ ਕੇ ਰੱਖਿਆ ਤੁਸੀਂ ਅੱਗੇ ਅੱਗੇ ਇਹਨੂੰ ਲੈ ਕੇ ਜਾ ਰਹੇ ਹੋ ਪਰ ਇੱਕ ਥੋੜਾ ਟਾਈਮ ਪਹਿਲੇ ਦਿਨ ਪਹਿਲਾਂ ਦੀ ਗੱਲ ਹੈ ਕਿ ਫਿਲਮ ਜਗਤ ਨਾਲ ਜੁੜੀ ਹੋਈ ਮਜੂਦਾ ਐਮਪੀ ਕੰਗਣਾ ਰਣੌਤ ਨਾਲ ਮਹਾਲੀ ਅਰਪੋਰਟ ਤੇ ਇੱਕ ਘਟਨਾ ਵਾਪਰਦੀ ਹੈ ਤੁਸੀਂ ਉਸ ਘਟਨਾ ਨੂੰ ਕਿਵੇਂ ਦੇਖਦੇ ਮੈਂ ਉਸ ਦੇਸ਼ ਦੀ ਬੇਟੀ ਨੂੰ ਕਿਹਾ ਸੀ ਸਾਰੀਆਂ ਦੇਸ਼ ਦੀਆਂ ਬੇਟੀਆਂ ਨੇ ਮਾਂਵਾ ਨੇ ਧੀਆ ਨੇ ਜਿਹਹੋ ਜੀ ਤੁਹਾਡੀ ਪਰਵਰਿਸ਼ ਹੁੰਦੀ ਹੈ ਜਿਹਹੋ ਜੇ ਤੁਹਾਡੇ ਮਾਂ-ਬਾਪ ਦੇ ਸਿਰਜ ਸੰਸਕਾਰ ਹੁੰਦੇ ਨੇ ਉਹ ਜਿਹੇ ਤੁਸੀਂ ਬਣ ਜਾਂਦੇ ਹੋ ਜਿਹੜੀ ਤੁਹਾਡੀ ਪੜ੍ਹਾਈ ਲਿਖਾਈ ਜਿਹਹੋ ਜੀ ਤੁਹਾਡੀ ਗੱਲ ਉਹ ਹੀ ਤੁਸੀਂ ਬਣ ਜਾਣਾ ਹੈ ਦੂਜੀ ਗੱਲ ਹੈ ਕਿ ਬੰਦੇ ਦਾ ਉੱਠਣਾ ਬੈਠਣਾ ਜਿਹੜਾ ਹੈ ਉਹ ਕੈਸਾ ਹੈ ਜੈਸੀ ਤੁਹਾਡੀ ਉੱਠਣੀ ਬੈਠਣੀ ਹੋਊਗੀ ਤੁਸੀਂ ਉਹੋ ਜੇ ਬਣ ਜਾਓਗੇ ਉਹਦਾ ਕਸੂਰ ਨਹੀਂ ਕੰਗਨਾ ਬਟੀਆਂ ਨੂੰ ਕਿਉਂਕਿ ਬੇਟੀ ਹੈ ਸਾਡੇ ਗੁਰੂਆਂ ਨੇ ਕਿਹਾ ਅਦਬ ਸਤਕਾਰ ਨਾਲ ਬੋਲਣਾ ਉਹਨੂੰ ਸੰਸਕਾਰ ਹੀ ਇਦਾਂ ਦੇ ਮਿਲੇ ਆਏ ਉਹਦੀ ਪੜ੍ਹਾਈ ਲਿਖਾਈ ਇਦਾਂ ਦੀ ਹੈ ਉਹਦੀ ਉੱਠਣੀ ਬੈਠਣੀ ਹੈ ਜੋ ਲੋਕਾਂ ਦੇ ਨਾਲ ਹੈ ਜਿਹੜੇ ਲੋਕ ਅਹ ਰਿਸਿਸਟ ਨਹੀਂ ਜਿਹੜੇ ਲੋਕ ਦੇਸ਼ ਨੂੰ ਨਫਰਤ ਫੈਲਾ ਕੇ ਰਾਜ ਕਰਨਾ ਚਾਹੁੰਦੇ ਨੇ ਉਹਦੀ ਉੱਠਣੀ ਬੈਠਣੀ ਉਹ ਲੋਕਾਂ ਦਾ ਕਸੂਰ ਨਹੀਂ ਮਹਾਰਾਜ ਕਰੇ ਉਹਨੂੰ ਤੋਫੀਕ ਬਖਸ਼ੇ ਮਦੂ ਬਾਲਾ ਜੀ ਜਦ ਬਿਮਾਰ ਹੋਏ ਤਾਂ ਉਹ ਗੁਰਬਾਣੀ ਪੜਿਆ ਕਰਦੇ ਸੀ ਜਦ ਉਹਨੂੰ ਕੈਂਸਰ ਹੋਇਆ ਮੋਰੀ ਹੋ ਗਈ ਹਾਰਟ 'ਚ ਜਪਜੀ ਸਾਹਿਬ ਦਾ ਪਾਠ ਕਰਿਆ ਕਰਦੇ ਸੀ ਤੇ ਕਰਦੇ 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 ਬੜੀ ਸਕੂਨ ਦੀ ਜ਼ਿੰਦਗੀ ਨੂੰ ਸੌਂ ਕੇ ਚਲੇ ਗਏ ਸੋ ਮੈਂ ਸਮਝਦਾ ਮੈਂ ਕੰਗਣਾ ਜੀ ਨੂੰ ਕਹੂੰਗਾ ਵੀ ਤੂੰ ਗੁਰਬਾਣੀ ਪੁੱਤ ਪੜਿਆ ਕਰ ਤੂੰ ਪਾਠ ਕਰਿਆ ਕਰ ਤੂੰ ਜਪਜੀ ਸਾਹਿਬ ਦਾ ਪਾਠ ਸੁਣਿਆ ਕਰ ਤੂੰ ਚਪਈ ਸਾਹਿਬ ਕਰਿਆ ਕਰ ਤੈਨੂੰ ਰੱਬ ਸਮਰੱਥਾ ਤੇ ਮੱਤ ਬਖਸ਼ ਦੇਊਗਾ ਤੇਰੀ ਮੱਤ ਖਰਾਬ ਹੋਈ ਹੋਈ ਹੈ ਤੇਰਾ ਕੋਈ ਕਸੂਰ ਨਹੀਂ ਤੇਰਾ ਪਾਲਣ ਪੋਸ਼ਣ ਤੇਰਾ ਉੱਠਣਾ ਬੈਠਣਾ ਮਾੜਾ ਹੈ ਇਹਨੂੰ ਠੀਕ ਕਰ ਲੈ ਕਦੇ ਵੀ ਕਿਸੇ ਬਾਰੇ ਇਹੋ ਜਿਹੇ ਅਲਫਾਜ਼ ਨਹੀਂ ਬੋਲਿਆ ਕਰਦੇ ਖਾਸ ਕਰ ਆਪਣੇ ਵੱਡ ਵਡੇਰਿਆਂ ਕਰਕੇ ਉਸੇ ਹਿੰਸਾ ਦੇ ਵਿੱਚ ਕਿਹੜੀ ਮੁਲਾਜ਼ਮ ਸੀ ਪੰਜਾਬ ਦੇ ਵਿੱਚ ਉਹਨੂੰ ਬੜਾ ਸਪੋਰਟ ਕੀਤਾ ਜਾ ਰਿਹਾ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸੀ ਮੇਰੀ ਮਾਂ ਨੂੰ ਗਾਲ ਕੱਢੋ ਮੇਰੇ ਧਰਮ ਬਾਰੇ ਕੁਝ ਬੋਲੋ ਜਿਸ ਬੰਦੇ ਨੂੰ ਸਾਰੇ ਧਰਮ ਇੱਕੋ ਜਿਹਨੇ ਸਾਰੇ ਵਰਗ ਦੇ ਬੰਦੇ ਇੱਕੋ ਜਨੇ ਤੁਸੀਂ ਮੇਰੇ ਬਾਪ ਦੇ ਗੁਲਾਮੇ ਚ ਹੱਥ ਪਾਉਂ ਕਿਸਾਨ ਜਿਹੜੇ ਬੈਠੇ ਸੀ ਉਹਨਾਂ ਦੀ ਉਹਨਾਂ ਬਾਰੇ ਸ਼ਬਦਾਲੀ ਬੋਲੋ ਜਿਹਹੋ ਜੀ ਸੁਣਦੇ ਰਹੇ ਹੋ ਤੁਹਾਡੇ ਮਾਧਮ ਨਾਲ ਹੀ ਦੁਨੀਆ ਸੁਣਦੀ ਰਹੀ ਹੈ ਮੈਂ ਸਵਾਲ ਤੁਹਾਨੂੰ ਕਰਦਾ ਜੇ ਤੁਹਾਡੀ ਮਾਂ ਨੂੰ ਕੋਈ ਗਾਲ ਕੱਢੇ ਤੁਹਾਨੂੰ ਹੀ ਕਹੇ ਤਵੱਤਵਾਦੀਆਂ ਮੱਖਵਾਦੀਆਂ ਤੁਹਾਡੇ ਕਰਕੇ ਹਿੰਦੁਸਤਾਨ ਚ ਹਿੰਸਾ ਫੈਲੀ ਹੋਈ ਹੈ ਤੁਸੀਂ ਕੀ ਕਰੋਗੇ ਇਸ ਲਈ ਬਟ ਹਿੰਸਾ ਹਰ ਕਿਸੇ ਦਾ ਮੈਂ ਜੇ ਮੇਰੀ ਮਾਂ ਨੂੰ ਕੋਈ ਗਾਲ ਕੱਢੇ ਮੇਰੇ ਪਰਿਵਾਰ ਦੀ ਸ਼ਾਨੋ ਸ਼ੌਕਤ ਤੇ ਗੱਲ ਆ ਜੇ ਤੇ ਮੈਂ ਉਹ ਕਰਾਂ ਜ਼ਿੰਦਗੀ ਚ ਜਿਹੜਾ ਮੈਨੂੰ ਰੱਬ ਨੇ ਕਿਹਾ ਉਹ ਤੋਂ ਆਪਣਾ ਕਰਮ ਪੂਰਾ ਕਰ ਤੋ ਈ ਸ਼ੁਕਰ ਕਰੋ ਉਹ ਬੰਦਾ ਨਹੀਂ ਸੀ ਕੋਈ ਉਹ ਔਰਤ ਸੀ ਜਿਹਨੇ ਆਪਣੀ ਮਾਂ ਦਾ ਦਰਦ ਮਹਿਸੂਸ ਕੀਤਾ ਔਰ ਜੋ ਕੁਝ ਉੱਥੇ ਹੋਇਆ ਤੁਹਾਨੂੰ ਪਤਾ ਹੀ ਹੈ ਤੇ ਉਹਦਾ ਇਹ ਚੀਜ਼ ਵਾਜਿਬ ਹੋਣੀ ਹੋਣੀ ਹੈ ਜੇ ਕੋਈ ਵੀ ਬੰਦਾ ਬੇਗਹਿਰਤ ਹੋ ਸਕਦਾ ਜਿਹੜਾ ਆਪਣੇ ਪੁਰਖਾਂ ਦੇ ਬਜ਼ੁਰਗਾਂ ਦੇ ਗੁਰੂਆਂ ਦੇ ਪ੍ਰਤੀ ਆਪਣੇ ਦੇਸ਼ ਦੇ ਪ੍ਰਤੀ ਦੇਸ਼ ਦੇ ਲੋਕਾਂ ਦੇ ਪ੍ਰਤੀ ਬੇਹੁਦਾ ਸ਼ਬਦਾਂ ਵਾਲੀ ਬੋਲੂਗਾ ਹੁਣੇ ਤੁਸੀਂ ਕਿਹਾ ਨਾ ਕਿ ਪਾਕਿਸਤਾਨ ਵਾਲਿਆਂ ਨੇ ਕੀ ਕੀਤਾ ਇਹ ਲਫ਼ਜ਼ ਬੋਲੇ ਕਿਸੇ ਨੇ ਰਿਐਕਟ ਕੀਤਾ ਕੋਈ ਹਿੰਦੁਸਤਾਨ ਚ ਬੋਲਿਆ ਕਿਉਂ ਇਹਦਾ ਜਵਾਬ ਤੁਸੀਂ ਆਪ ਤੁਹਾਨੂੰ ਮਿਲ ਗਿਆ ਹੋਗਾ ਮੈਂ ਕੀ ਕਹਿਣਾ ਚਾਹੁੰਦਾ ਜੀ ਪਹਿਲਾਂ ਇੱਕ ਰੀਤ ਹੁੰਦੀ ਸੀ ਕਿ ਜੇਕਰ ਤੁਸੀਂ ਨੇ ਐਕਟਰ ਬਣਨਾ ਨਾ ਤਾਂ ਬੰਬੇ ਜਾਓ ਅਸਟਮ ਮੋਹਾਲੀ ਵੀ ਸ਼ਾਇਦ ਉਸੇ ਹੱਬ ਦਾ ਇੱਕ ਹੱਬ ਬਣਿਆ ਹੋਇਆ ਵੀ ਜੋ ਵੀ ਕੋਈ ਪੰਜਾਬ ਦੀ ਕੁੜੀ ਮੁੰਡਾ ਐਕਟਰ ਬਣ ਐਕਟਿੰਗ ਐਕਟਿੰਗ ਦੀ ਦੁਨੀਆ 'ਚ ਆਉਣਾ ਚਾਹੁੰਦਾ ਹੈ ਉਹ ਮੋਹਾਲੀ ਆਉਂਦਾ ਹੈ ਤੁਸੀਂ ਉਹਨਾਂ ਨੂੰ ਇੱਕ ਐਡਵਾਈਸ ਕੀ ਦੇਣਾ ਚਾਹੁੰਦੇ ਹੋ ਕਿ ਉਹ ਗਲਤ ਰਸਤੇਆਂ ਤੋਂ ਜਾਂ ਇੱਕ ਵੀ ਠੋਕਰਾਂ ਤੋਂ ਉਹਨਾਂ ਤੋਂ ਬਚ ਕੇ ਉਹ ਸਹੀ ਇਸ ਟਰੈਕ ਨੂੰ ਅੱਗੇ ਫੜ ਸਕਣ ਇਹ ਸਭ ਲੋਗ ਐਕਸਪਲੋਇਟ ਕਰਦੇ ਨੇ ਪੈਸੇ ਕਮਾਉਣ ਦੇ ਧੰਦੇ ਨੇ ਜਿਨ੍ਹਾਂ ਨੇ ਖੋਲ ਰੱਖੀਆਂ ਨੇ ਅਕੈਡਮੀਾਂ ਤੇ ਜਿਹਨੀਆਂ ਆਪ ਤਾਂ ਉਹਨਾਂ ਨੂੰ ਸ਼ਾਇਦ ਚਾਰ ਡਾਇਲੌਗ ਵੀ ਨਹੀਂ ਬੋਲਨੇ ਆਉਂਦੇ ਤੇ ਉਹ ਲੋਕਾਂ ਨੂੰ ਕੀ ਮੱਤ ਸਿਖਾਉਣਗੇ ਸੋ ਮੈਂ ਸਾਰਿਆਂ ਨੂੰ ਕਹਿਣਾ ਕੋਈ ਐਸੀ ਕਰਨੀ ਆਪਣਾ ਕਿਰਦਾਰ ਕਾਇਮ ਰੱਖੋ ਬੇਸ਼ੱਕ ਉਹ ਲੜਕੀ ਹੈ ਲੜਕੀਆਂ ਨੂੰ ਖਾਸ ਕਰਕੇ ਨਾ ਔਰ ਇਹਨਾਂ ਨੂੰ ਫਿਲਮ ਇੰਡਸਟਰੀ ਰਕਣਾ ਕਿ ਵੱਡੀ ਮਾਂ ਬਰਾਬਰ ਦੀ ਪੈਣ ਤੇ ਛੋਟੀ ਧੀ ਸਮਝਿਆ ਕਰੋ ਕਿਉਂਕਿ ਤੁਹਾਡੇ ਵੀ ਘਰੇ ਗੱਲਾਂ ਹੈਗੀਆਂ ਨੇ ਜਿੰਨਾ ਗੰਦੇਸ ਇੰਡਸਟਰੀ ਚ ਪਿਆ ਹੋਇਆ ਮੈਂ ਹੈਰਾਨ ਇਸ ਗੱਲ ਤੇ ਕਿ ਤੁਸੀਂ ਰੱਬ ਨੂੰ ਜਾ ਕੇ ਸ਼ਕਲ ਦਿਖਾਉਣੇ ਕਿ ਨਹੀਂ ਦਿਖਾਉਣੇ ਸੋ ਮੈਂ ਸਾਰਿਆਂ ਨੂੰ ਕਹਿਣਾ ਤੁਸੀਂ ਆਓ ਸਟਰਗਲ ਕਰੋ ਸੱਚੇ ਮਨ ਨਾਲ ਸਟਰਗਲ ਕਰੋ ਜੋਤ ਜਲਾ ਕੇ ਦੇਸੀ ਘੋਦੀ ਬਾਬਾ ਦੀਪ ਸਿੰਘ ਜੀ ਦੀ ਦਸਵੇਂ ਪਾਸ਼ਾ ਦੀ ਲਾ ਕੇ ਉਹਨਾਂ ਦਾ ਸਰੂਪ ਤੇ ਤੁਸੀਂ ਚਪਈ ਸਾਹਿਬ ਦੇ ਪਾਠ ਕਰੋ ਆਪਣੇ ਆਪਣੇ ਧਰਮਾਂ ਨਾਲ ਰੱਬ ਤੋਂ ਮੰਗੋ ਤੁਹਾਨੂੰ ਰੱਬ ਆਪੇ ਰਸਤੇ ਖੋਲ ਦੇਗਾ ਇਹ ਬੰਦੇ ਨੇ ਬੰਦੇ ਨੂੰ ਕੱਖ ਨਹੀਂ ਦੇਣਾ ਮੇਰਾ ਆਖਰੀ ਸਵਾਲ ਹੈ ਜੀ ਇੱਕ ਪਾਸੇ ਜਦੋਂ ਤੁਹਾਨੂੰ ਦੇਖਦੇ ਆ ਮਤਲਬ ਇੰਨੀ ਉਮਰ ਦੇ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਇੰਨਾ ਫਿੱਟ ਰੱਖਿਆ ਹੋਇਆ ਇੱਕ ਪਾਸੇ ਪੰਜਾਬ ਦਾ ਜਦੋਂ ਦੇਖਦੇ ਆ ਇੱਥੇ ਨੌਜਵਾਨੀ ਦਿਨ ਪਰ ਦਿਨ ਉਹ ਹੁਣ ਨਹੀਂ ਕਿ ਨਸ਼ੇ ਦਾ ਦਰਿਆ ਕਿਹੜਾ ਕਹਿੰਦੇ ਸੀ ਅੱਜ ਕੱਲੋ ਲੋਕਾਂ ਦੇ ਘਰਾਂ 'ਚ ਹੀ ਆਜ ਗਿਆ ਬੇਟਾ ਕੋਈ ਕਿਸੇ ਨੂੰ ਖਰਾਬ ਨਹੀਂ ਕਰਦਾ ਬੰਦੇ ਦਾ ਆਪ ਦਾ ਮੁਕੱਦਰ ਹੁੰਦਾ ਹੈ ਬੰਦੇ ਦੀ ਉੱਠਣੀ ਬੈਠਣੀ ਹੁੰਦੀ ਹੈ ਬੰਦੇ ਦੀ এডਿਕੇਸ਼ਨ ਹੁੰਦੀ ਹੈ ਬੰਦੇ ਦਾ ਫੈਮਿਲੀ ਬੈਕਗ੍ਰਾਉਂਡ ਹੁੰਦਾ ਹੈ ਐਵੇਂ ਨਹੀਂ ਲੋਕ ਕਹਿੰਦੇ ਸੀ ਕਿ ਭਾਈ ਖਾਨਦਾਨ ਦੇਖ ਕੇ ਰਿਸ਼ਤੇ ਤੇ ਖਾਨਦਾਨ ਦੇਖ ਕੇ ਯਾਰੀਆਂ ਦੋਸਤੀਆਂ ਭਾਈ ਕਰੀ ਦੀ ਉਹ ਪਿਓ ਗੈਵੀ ਨੇ ਕਹਿ ਗਏ ਗੱਲ ਸਿਰਫ ਇੰਨੀ ਕੀ ਹੈ ਕਿ ਪੰਜਾਬ ਨੂੰ ਬਰਬਾਦ ਕਰਨ ਦੀ ਕਸਰ ਉਦੋਂ ਤੱਕ ਉਦੋਂ ਤੋਂ ਚੱਲੀ ਆ ਰਹੀ ਹੈ ਰੀਤ ਵੀ ਪਰ ਇਹ ਪੰਜਾਬ ਬਰਬਾਦ ਹੋ ਜੇ ਜਦ ਤੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿਰਕ ਨਹੀਂ ਲਾਇਆ ਤੇ ਜੀ ਉਹ ਨਹੀਂ ਪਾਇਆ ਰਾਉੜਾ ਸ਼ਰਫਾ ਗੱਲ ਤੇ ਇਹਨਾਂ ਨੂੰ ਗਲਤਫਹਿਮੀ ਹੈ ਪੰਜਾਬ ਨੇ ਬਰਬਾਦ ਨਹੀਂ ਹੋਣਾ ਪੰਜਾਬ ਨੂੰ ਬਰਬਾਦ ਕਰਦੇ ਕਰਦੇ ਉਹ ਲੋਕ ਲੋਕਾਂ ਦੀ نسل ਮੁੱਕ ਜੂਗੀ ਮੁੱਕੀ ਅੱਗੇ ਮੁਗਲਾਂ ਦੀ ਇਹਨਾਂ ਦੀ ਵੀ ਮੁੱਕ ਜੂਗੀ ਸੋ ਜੋ ਮਰਜੀ ਨਸ਼ੇ ਵੇਚ ਲੋ ਜੋ ਮਰਜੀ ਕਰ ਲੋ ਕਿੰਨੇ ਕੁ ਮਾਰ ਲੋਗੇ ਕਿੰਨੇ ਕੁ ਨਰਾਹ ਪਾ ਲੋਗੇ ਕੋਈ ਤੁਹਾਡੇ ਮਿਰਰਗਾ ਹੈਗਾ ਇੱਕ ਬੰਦਾ ਇਤਿਹਾਸ ਬੋਲ ਦਿੰਦਾ ਤੇ ਇੱਕ ਬੰਦਾ ਸਮੀਰ ਬੋਲ ਦਿੰਦਾ ਤੇ ਇੱਕ ਬੰਦਾ ਮੁਕੱਦਰ ਬੋਲਦਾ ਥੈਂਕ ਯੂ ਸਰ ਬਹੁਤ ਚੱਲ ਗਿਆ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ